ਨਮਸਕਾਰ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਪੰਜਾਬ ਸਥਾਪਨਾ ਦਿਵਸ, ਇਹ ਉਨਾਹਠਵਾਂ ਪੰਜਾਬ ਸਥਾਪਨਾ ਦਿਵਸ ਹੈ। ਆਪ ਸਾਰੇ ਪੰਜਾਬੀਆਂ ਨੂੰ, ਦੇਸ਼ ਵਿਦੇਸ਼ ਵਿੱਚ ਵਸਦੇ ਹੋਏ ਸਾਰੇ ਪੰਜਾਬੀਆਂ ਨੂੰ ਪੰਜਾਬ ਸਥਾਪਨਾ ਦਿਵਸ ਦੀ ਬਹੁਤ ਬਹੁਤ ਵਧਾਈਆਂ ਜੀ। ਪੰਜਾਬੀ ਜਿੱਥੇ ਵੀ ਰਹਿੰਦੇ ਨੇ, ਬੜੇ ਖੁਸ਼ਹਾਲ ਤਰੀਕੇ ਨਾਲ ਲੋਕਾਂ ਨਾਲ ਮਿਲ ਵਰਤਨ। ਸਾਡਾ ਪੰਜਾਬ ਇਹ ਸੰਦੇਸ਼ ਦਿੰਦਾ ਹੈ ਕਿ ਆਪਸੀ ਭਾਈਚਾਰਕ ਸਾਂਝ ਬਣਾਏ ਰੱਖੋ। ਪੰਜਾਬ ਬਹੁਤ ਹੀ ਖੁਸ਼ਹਾਲ ਰਾਜ ਹੈ ਜੀ ਭਾਰਤ ਦਾ, ਜਿੱਥੇ ਬਹੁਤ ਜ਼ਿਆਦਾ ਅੰਨ ਇੱਥੇ ਉਗਾਇਆ ਜਾਂਦਾ ਹੈ ਅਤੇ ਲੋਕਾਂ ਨੂੰ ਇਹ ਪਹੁੰਚਾਇਆ ਵੀ ਜਾਂਦਾ ਹੈਗਾ ਅਤੇ ਦੁੱਧ ਦੀ ਪੈਦਾਵਾਰ ਇੱਥੇ ਬਹੁਤ ਜ਼ਿਆਦਾ ਹੈ ਅਤੇ ਇੱਥੇ ਬਹੁਤ ਲੋਕ ਨੇ ਜੀ। ਸਾਡੇ ਗੁਰੂ ਪੀਰ ਫਕੀਰਾਂ ਦੇ ਜਿਹੜੇ ਸਥਾਨ ਨੇ, ਗੁਰੂ ਗੁਰੂ ਸਥਾਨ ਨੇ, ਉੱਥੋਂ ਦੇਸ਼ ਵਿਦੇਸ਼ ਵਿੱਚ ਸੰਗਤ ਇੱਥੇ ਆ ਕੇ ਮੱਥਾ ਟੇਕਦੀ ਹੈ। ਆਪਾਂ ਨੂੰ ਇਹ ਅਜਿਹੇ ਲੋਕਾਂ ਦੀ ਭਾਲ ਕਰਨੀ ਚਾਹੀਦੀ ਹੈ ਜਿਹੜੇ ਲੋਕ ਕਹਿੰਦੇ ਨੇ, ਪੰਜਾਬੀਅਤ ਦੀ ਗੱਲ ਕਰਦੇ ਨੇ, ਪੰਜਾਬੀ ਦੀ ਗੱਲ ਕਰਦੇ ਨੇ, ਭਾਈਚਾਰਕ ਸਾਂਝ ਦੀ ਗੱਲ ਕਰਦੇ ਨੇ। ਉਹ ਪੰਜਾਬ ਵਿੱਚ ਮਾਹੌਲ ਹੈ ਅਤੇ ਬਹੁਤ ਅੱਛਾ ਲੱਗਦਾ ਹੈ, ਕਿਉਂਕਿ ਮੈਂ ਵੀ ਪੰਜਾਬ ਵਿੱਚ ਮੇਰਾ ਜਨਮ ਹੋਇਆ, ਪਟਿਆਲੇ ਵਿੱਚ। ਮੇਰੀ ਖੁਸ਼ਕਿਸਮਤੀ ਹੈ ਜੀ, ਪੰਜਾਬ ਵਿੱਚ ਮੇਰਾ ਜਨਮ ਹੋਇਆ, ਪਟਿਆਲੇ ਦੀ ਧਰਤੀ 'ਤੇ, ਪਾਵਨ ਧਰਤੀ 'ਤੇ। ਪਟਿਆਲਾ ਸਾਡਾ ਬਾਗਾਂ ਦਾ ਸ਼ਹਿਰ ਕਿਹਾ ਜਾਂਦਾ ਜੀ। ਅੱਜ ਬਾਰਾਂਦਰੀ ਗਾਰਡਨ ਵਿੱਚ ਇੱਥੇ ਜਦੋਂ ਮੈਂ ਸੈਰ ਕਰਨ ਵਾਸਤੇ ਆਇਆ, ਬਹੁਤ ਅੱਛਾ ਲੱਗ ਰਿਹਾ। ਸਾਰੇ ਕਿਤੇ ਫੁੱਲ ਖਿੜੇ ਹੋਏ ਨੇ, ਲੋਕ ਸਵੇਰੇ ਸਵੇਰੇ ਬੜੇ ਇਹ ਫਿਟਨੈਸ ਕਰਦੇ ਨੇ ਖੁਸ਼ਹਾਲ ਤਰੀਕੇ ਨਾਲ। ਅਤੇ ਮੈਂ ਬਾਰਾਂਦਰੀ ਦੇ ਚੌਵੀ ਗਰੁੱਪਾਂ ਵੱਲੋਂ, ਇਹ ਚੌਵੀ ਗਰੁੱਪਾਂ ਦੇ ਬਹੁਤ ਮੈਂਬਰ ਇੱਥੇ ਮੈਂਬਰ ਸਾਹਿਬਾਨ ਨੇ, ਆਪ ਸਾਰਿਆਂ ਵੱਲੋਂ ਅਤੇ ਉਹਨਾਂ ਦੇ ਮੇਨ ਜਿਹੜੇ ਗਰੁੱਪ ਨੇ, ਜਿਹੜੇ ਫਿਟਨੈਸ ਕਰਵਾਉਂਦੇ ਨੇ, ਫਿਟਨੈਸ ਲਵਰ ਗਰੁੱਪ ਅਤੇ ਫਿਟਨੈਸ ਕਲੱਬ, ਰਾਇਲ ਫਿਟ ਪਟਿਆਲਾ ਅਤੇ ਬਾਰਾਂਦਰੀ ਦਾ ਜਿਹੜਾ ਯੋਗਾ ਗਰੁੱਪ ਹੈ, ਸਿੰਮੀ ਭਾਟੀਆ ਭੰਗੜਾ ਗਰੁੱਪ, ਹੋਰ ਸਾਰੇ ਮੈਂਬਰ ਸਾਹਿਬਾਨਾਂ ਵੱਲੋਂ ਦੇਸ਼ ਵਿਦੇਸ਼ ਵਿੱਚ ਵਸਦੇ ਸਾਰੇ ਪੰਜਾਬੀਆਂ ਨੂੰ ਪੰਜਾਬ ਸਥਾਪਨਾ ਦਿਵਸ ਦੀ ਬਹੁਤ ਬਹੁਤ ਵਧਾਈਆਂ ਜੀ। ਮੈਂ ਆਪ ਜੀ ਦਾ Shankar Chauhan, ਇਹ ਯੂਟਿਊਬਰ, ਪਟਿਆਲਾ ਪੰਜਾਬ, ਆਪ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ।